ਸਰਕਾਰੀ ਨੌਕਰੀ ਤੋਂ ਦਿੱਤਾ ਅਸਤੀਫਾ ਅਤੇ ਚੋਣ ਲੜਨਗੇ ਆਜ਼ਾਦ ਉਮੀਦਵਾਰ ਐਮਪੀ ਦੀ Master parminder singh.
ਹਾਂਜੀ,
ਕੀ ਨਾਂ ਜੀ?
ਮੇਰਾ ਨਾਮ ਹੈ ਜੀ ਸਰਦਾਰ ਪਰਮਿੰਦਰ singh.
ਕਿਹੜਾ ਪਿੰਡ ਹੈ?
ਪਿੰਡ ਨਵਾਂ Pind fatehpur, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ।
ਅੱਜ ਜਿਹੜੀ ਅਹ, ਤੁਸੀਂ ਇੱਕ ਗੁਰਦੁਆਰਾ ਸਾਹਿਬ ਖੂਹਗੰਢ ਸਾਹਿਬ ਮੱਥਾ ਟੇਕ ਰਹੇ ਹੋ ਤੇ ਕੀ ਕਹਿਣਾ ਉਹਦੇ ਬਾਰੇ?
ਅੱਜ ਅਸੀਂ ਜਿਹੜੀ ਨਾ ਸ਼ੁਰੂਆਤ ਕੀਤੀ ਆ ਵੀ ਐਮਪੀ ਦੀ ਇਲੈਕਸ਼ਨ ਜਿਹੜੀ ਆਜ਼ਾਦ ਲੜਨੀ ਆ। ਆਜ਼ਾਦ ਲੜਨ ਵਾਸਤੇ ਅੱਜ ਅਸੀਂ ਪਰਮਾਤਮਾ ਦਾ ਨਾਮ ਲੈਣ ਵਾਸਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਪਹੂਵਿੰਡ ਸਾਹਿਬ ਮੱਥਾ ਟੇਕ ਕੇ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ।
ਤੇ ਅਹ, ਕਿੱਥੋਂ ਤੁਸੀਂ ਲੜ ਰਹੇ ਹੋ ਆਜ਼ਾਦ ਉਮੀਦਵਾਰ ਦੀ ਚੋਣ?
ਮੈਂ ਐਮਪੀ ਦੀ ਚੋਣ ਜਿਹੜੀ ਆਜ਼ਾਦ ਉਮੀਦਵਾਰ ਵੱਲੋਂ ਹਲਕਾ khadoor sahib ਤੋਂ ਲੜ ਰਿਹਾ ਵਾਂ ਤੇ ਕਿਸਾਨਾਂ ਦੇ ਨਾਲ ਤੇ ਜਿਹੜੇ ਮਜ਼ਦੂਰ ਆ ਉਹਨਾਂ ਦੇ ਨਾਲ ਸਾਥ ਦੇ ਨਾਲ ਤੇ ਨਾਲ ਕਿਸਾਨ ਯੂਨੀਅਨਾਂ ਦੇ ਸਾਥ ਦੇ ਨਾਲ, ਫਿਰ ਸਾਡੇ ਜਿਹੜੇ ਆਪਣੇ ਮੁਲਾਜ਼ਮ ਵੀਰ ਆ ਉਹਨਾਂ ਦੇ ਸਾਥ ਦੇ ਨਾਲ ਜਿਹੜਾ ਅਸੀਂ ਇਹ ਚੋਣ ਲੜਾਂਗੇ ਤੇ ਜਿੱਤਾਂਗੇ।
ਜਿਹੜਾ ਕਿਸ ਤਰ੍ਹਾਂ ਫੈਸਲਾ ਇਹ ਮਨ ਦੇ ਵਿੱਚ ਕੀਤਾ ਕਿ ਜਿਹੜਾ ਆਜ਼ਾਦ ਉਮੀਦਵਾਰ, ਅਹ, ਜੇ ਤੁਸੀਂ ਆਜ਼ਾਦ ਜਿਹੜੀ ਉਹ ਚੋਣ ਲੜ ਰਹੇ ਹੋ, ਕਿਹੜੀਆਂ ਸਰਕਾਰਾਂ ਤੋਂ ਤੇ ਕਿਹੋ ਜਿਹੀਆਂ ਅਹ, ਜਿਹੜੀਆਂ ਇਹਨਾਂ ਦੀਆਂ ਨੀਤੀਆਂ ਤੋਂ ਦੁਖੀ ਹੋ ਗਏ ਤੁਸੀਂ?
ਇੱਕ ਤਾਂ ਸਰ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਵਾ। ਅਸੀਂ ਪਹਿਲੀਆਂ ਸਰਕਾਰਾਂ ਨੂੰ ਨਕਾਰ ਕੇ ਤੇ ਨਵੀਂ ਸਰਕਾਰ ਜਿਹੜਾ ਬਦਲ ਲਿਆਂਦਾ ਆਮ ਪਾਰਟੀ ਦਾ, ਇਹਨਾਂ ਦੀ ਸਰਕਾਰ ਦੇ ਵਿੱਚ ਨਸ਼ਾ ਜਿਹੜਾ ਹੋਰ ਜ਼ਿਆਦਾ ਹੋ ਗਿਆ ਤੇ ਸਾਡਾ ਕਿਸਾਨੀ ਅੰਦੋਲਨ ਲੱਗਾ ਵਾ ਤੇ ਪੰਦਰਾਂ ਤੋਂ ਵੀਹ ਜਿਹੜੇ ਸਾਡੇ singh ਸ਼ਹੀਦ ਹੋ ਗਏ ਆ, ਉੱਥੇ ਕਿਸਾਨ ਵੀਰ ਆ ਸ਼ਹੀਦ ਹੋਏ ਆ। ਤੇ ਇਹ ਸਾਰੇ ਮੁੱਦੇ ਵੇਖ ਕੇ ਫਿਰ ਅਸੀਂ ਸੋਚਿਆ, ਨੌਜਵਾਨਾਂ ਨਾਲ ਸਲਾਹ ਕੀਤੀ ਵੀ ਆਪਾਂ ਆਪ ਆਜ਼ਾਦ ਚੋਣ ਲੜੀਏ, ਆਜ਼ਾਦ ਚੋਣ ਲੜ ਕੇ ਇਹਨਾਂ ਸਰਕਾਰਾਂ ਦਾ ਬਾਈਕਾਟ ਕਰੀਏ।
ਪਹਿਲੀਆਂ ਵੀ ਕੋਈ ਗਤੀਵਿਧੀਆਂ ਹੈਗੀਆਂ ਤੁਹਾਡੀਆਂ ਰਾਜਨੀਤੀ 'ਚ?
ਹਾਂਜੀ, ਪਹਿਲੋਂ ਅਸੀਂ ਇੱਕ ਆਪਣੀ ਸੰਸਥਾ ਬਣਾਈ ਹੋਈ ਆ, ਪਿੰਡ ਲੋਕਾਂ ਨੂੰ ਰਾਸ਼ਨ ਦਿੰਦੇ ਆ, ਜਿਹੜੇ ਗਰੀਬ ਲੋਕ ਆ ਉਹਨਾਂ ਦੀ ਸਹਾਇਤਾ ਕਰੀਦੀ ਆ। ਬਾਕੀ ਮੈਂ ਇੱਕ ਮੁਲਾਜ਼ਮ ਫਰੰਟ ਦੇ ਵਿੱਚ ਰਹਿਣ ਕਰਕੇ ਉੱਥੇ ਵੀ ਮੇਰੀਆਂ ਗਤੀਵਿਧੀਆਂ ਹੈਗੀਆਂ ਨੇ, ਜਿਸ ਤਰ੍ਹਾਂ ਦੀ ਸਹਾਇਤਾ ਕਿਸੇ ਨੂੰ ਚਾਹੀਦੀ ਆ ਨਾਲ ਹੈਲਪ ਕਰੀਦੀ ਆ, ਕਿਸੇ ਨਾਲ ਧੱਕਾ ਹੁੰਦਾ ਹੋਵੇ ਉੱਥੇ ਜਾ ਕੇ ਨਾਲ ਖੜੀਦਾ ਵਾ।
ਕਿਸ ਤਰ੍ਹਾਂ ਦਾ ਸਮਰਥਨ ਜਿਹੜਾ?
ਸਮਰਥਨ ਤਾਂ ਅਸੀਂ ਚਾਹੁੰਦੇ ਆ, ਕਿਸਾਨ ਯੂਨੀਅਨ ਦਾ ਸਮਰਥਨ ਵੀ ਚਾਹੁੰਦੇ ਆ ਤੇ ਮੁਲਾਜ਼ਮ ਫਰੰਟ ਦਾ ਵੀ ਸਮਰਥਨ ਚਾਹੁੰਦੇ ਆ, ਨਾਲ ਜਿਹੜਾ ਸਾਡਾ ਐਸੀ ਭਾਈਚਾਰਾ ਵਾ, ਮਜ਼ਦੂਰ ਭਾਈਚਾਰਾ, ਉਹਨਾਂ ਦਾ ਵੀ ਸਮਰਥਨ ਚਾਹੁੰਦੇ ਆ। ਅਸੀਂ ਤਾਂ ਕਹਿੰਦੇ ਸਾਰੇ ਲੋਕ ਸਮਰਥਨ ਦੇਣ ਤੇ ਇਹਨਾਂ ਦਾ ਜਿਹੜਾ ਬਾਈਕਾਟ ਕਰਕੇ ਤੇ ਆਪਾਂ ਇਹਨਾਂ ਨੂੰ ਇੱਥੋਂ ਇਹਨਾਂ ਦਾ ਜ਼ੁਲਮ ਜਿਹੜਾ ਉਹ ਉਹਦਾ ਬਾਈਕਾਟ ਕਰੀਏ ਜਾਂ ਕਰਦੇ।
ਸਭ ਤੋਂ ਵੱਧ ਜਿਹੜਾ ਕਿੰਨਾ ਮੁਲਾਜ਼ਮਾਂ ਦਾ ਸਮਰਥਨ ਤੁਹਾਨੂੰ ਲੱਗਦਾ ਕਿ ਆਊਗਾ?
ਸਭ ਤੋਂ ਵੱਧ ਮੈਨੂੰ ਟੀਚਰ ਯੂਨੀਅਨ ਦਾ ਸਮਰਥਨ ਆਊਗਾ, ਕਿਸਾਨ ਯੂਨੀਅਨ ਦਾ ਸਮਰਥਨ ਵੀ ਆਊਗਾ, ਨਾਲ ਜਿਹੜੇ ਸਾਡੇ ਐਸੀ ਭਾਈਚਾਰੇ ਦੇ ਵੀਰ ਆ, ਜਿਹੜੇ ਮਜ਼ਦੂਰ ਆ, ਕਿਸਾਨ ਆ, ਉਹਨਾਂ ਦਾ ਵੀ ਆਊਗਾ।
ਤੇ ਇਸ ਤੋਂ ਇਲਾਵਾ ਕੀ ਜਿਹੜੀਆਂ ਅੱਗੇ ਦੀਆਂ ਰਣਨੀਤੀਆਂ ਤੈਅ ਕੀਤੀਆਂ?
ਰਣਨੀਤੀਆਂ ਇਹ ਆ ਵੀ ਅਸੀਂ ਹੁਣ ਇੱਕ ਮਨਜ਼ੂਰੀ ਡੀਸੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਲਵਾਂਗੇ, ਗੱਡੀ ਦੇ ਬੋਲਣ ਦੀ ਮਨਜ਼ੂਰੀ ਲੈ ਕੇ ਤੇ ਫਿਰ ਪਿੰਡੋਂ ਪਿੰਡੀ ਜਾ ਕੇ ਲੋਕਾਂ ਨੂੰ ਅਪੀਲ ਕਰਾਂਗੇ ਤੇ ਅਪੀਲ ਕਰਕੇ ਤੇ ਲੋਕਾਂ ਨੂੰ ਕਹਾਂਗੇ ਵੀ ਸਾਡੇ ਨਾਲ ਜੁੜੋ, ਆਜ਼ਾਦ ਉਮੀਦਵਾਰ ਖਲੋਤੇ ਆ ਇਹਨਾਂ ਪਾਰਟੀਆਂ ਤੋਂ ਤੇ ਅੱਗੇ ਬੜਾ ਆਪਾਂ ਦੇਖ ਲਿਆ ਬਣਾ ਬਣਾ ਕੇ। ਇਹ ਲਈ ਜਿਹੜਾ ਅਸੀਂ ਡਿੰਪਾ ਸਾਹਿਬ ਨੂੰ ਬਣਾਇਆ ਸੀ ਤੇ ਇੱਕ ਵਾਰ ਵੀ ਸਾਡੇ ਇੱਥੇ ਪਿੰਡਾਂ ਦੇ ਵਿੱਚ ਉਹਨੇ ਗੇੜਾ ਨਹੀਂ ਮਾਰਿਆ। ਸਾਡੇ ਪਾਣੀ ਆਇਆ ਸਭਰਾਵਾਂ ਲਾਗੋਂ, ਪਿੰਡ ਬੜੇ ਸਾਡੇ ਜਿਹੜੇ ਡੁੱਬ ਗਏ ਪਾਣੀ ਨਾਲ, ਉੱਥੇ ਵੀ ਆਣ ਕੇ ਕਿਤੇ ਕੋਈ ਸਹਾਇਤਾ ਨਹੀਂ ਕੀਤੀ ਉਹਨੇ, ਨਾ ਲੋਕਾਂ ਦੀ ਸਾਰ ਲਈ ਆ। ਤੇ ਉਹਨੂੰ ਤੁਸੀਂ ਐਰਕੀ ਜੇ ਟਿਕਟ ਦਿੰਦੇ ਆ ਕਾਂਗਰਸੀ ਕਿਸੇ ਨੂੰ, ਅਸੀਂ ਬਾਈਕਾਟ ਕਰਾਂਗੇ। ਅਕਾਲੀ ਦਲ ਵੀ ਕਿਸੇ ਨੂੰ ਟਿਕਟ ਦਿੰਦਾ ਵਾ, ਉਹਦਾ ਵੀ ਬਾਈਕਾਟ ਕਰਾਂਗੇ ਤੇ ਆਮ ਪਾਰਟੀ ਦਾ ਵੀ ਅਸੀਂ ਕਰਨਾ ਹੀ ਕਰਨਾ ਇਹਨਾਂ ਦਾ।
ਹਲਕੇ ਦੇ ਲੋਕਾਂ ਲਈ ਜਿਹੜਾ ਕੀ ਅਹ, ਸ- ਰਹੂਗਾ ਤੁਹਾਡਾ?
ਹਲਕੇ ਦੇ ਲੋਕਾਂ ਨੂੰ ਤਾਂ ਮੈਂ ਇਹੋ ਕਹਿਣਾ ਵਾ ਵੀ ਤਗੜੇ ਹੋ ਕੇ ਨਸ਼ਾ ਮੁਕਤ ਹਲਕਾ ਕਰੀਏ ਤੇ ਜਿਹੜੀ ਆ ਰਿਸ਼ਵਤਖੋਰੀ ਚੱਲਦੀ ਪਈ ਅਜੇ ਵੀ, ਜਿਹੜੀ ਆਪਾਂ ਨੇ ਆ ਵੀ ਬਦਲ ਲਿਆਵਾਂਗੇ ਆਮ ਪਾਰਟੀ ਨਾਲ ਤੇ ਖਤਮ ਹੋਊਗੀ, ਉਦੋਂ ਵੀ ਖਤਮ ਕਰੀਏ ਤੇ ਸਾਰੇ ਸਾਥ ਦਿਓ ਤੇ ਰਲ ਕੇ ਕਰਨਾ ਪੈਣਾ ਕੰਮ ਸਾਰਾ ਇਹ।
ਬੀਜੇਪੀ ਦਾ ਜਿਹੜਾ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਬੀਜੇਪੀ ਨੂੰ ਤੇ ਸਾਡੀ ਇਹੋ ਸਲਾਹ ਵਾ ਵੀ ਪਿੰਡਾਂ ਦੇ ਵਿੱਚ ਨਾ ਆਉਣ, ਅਸੀਂ ਵੋਟ ਲਾਵਾਂਗੇ ਆਪਦੇ ਪਿੰਡ ਵੀ। ਬੀਜੇਪੀ ਆਈ ਤੇ ਉਹਨਾਂ ਨੂੰ ਆਪਦਾ ਬਚਾਅ ਕਰਨ ਅਰਮਾਨਾ ਕਿਤੇ ਆਸੇ-ਪਾਸੇ ਜਾ ਕੇ ਦੋ ਮਹੀਨੇ ਜਿਹੜੇ ਕੱਢਣ, ਉਹ ਕਿਤੇ ਪਾਸੇ ਕਿਤੇ ਜਾਣ, ਹਿਮਾਚਲ ਮੂਚਲ ਜਾਏ ਜਾਣ ਠੰਡੇ ਏਰੀਏ 'ਚ। ਇੱਥੇ ਤਾਂ ਹੁਣ ਉਹ- ਉਹ- ਦੂਜਾ ਕੰਮ ਹੀ ਹੋਣਾ ਵਾ, ਲਿਹਾਜ਼ ਨਹੀਂ ਹੈਗਾ ਇਹਨਾਂ ਦਾ ਭਾਜਪਾ ਵਾਲਿਆਂ ਦਾ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਇਸ ਮਾਸਟਰ ਦੀ ਸਪੋਰਟ ਵਿੱਚ ਹਲਕੇ ਦੇ ਬਹੁਤ ਲੋਕ ਆ ਰਹੇ ਹਨ ਅਤੇ ਚੰਗਾ ਸਮਰਥਨ ਮਿਲ ਰਿਹਾ ਹੈ। ਇਸ ਮੌਕੇ ਤੇ ਉਹਨਾਂ ਕਿਹਾ ਕਿ ਅਸੀਂ ਆਜ਼ਾਦ ਉਮੀਦਵਾਰ ਵਜੋਂ ਇਸ ਮਾਸਟਰ ਜੀ ਨੂੰ ਵੋਟਾਂ ਦੇ ਵਿੱਚ ਉਤਾਰਿਆ ਹੈ ਅਤੇ ਜਿੱਤ ਦੀ ਕਾਮਨਾ ਕਰਦੇ ਹਾਂ ਅਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਮਾਸਟਰ ਜੀ ਉਹਨਾਂ ਦਾ ਸਾਥ ਦਿੱਤਾ ਜਾਵੇ, ਜਿਨ੍ਹਾਂ ਨੇ ਸਰਕਾਰੀ ਨੌਕਰੀ ਨੂੰ ਛੱਡ ਕੇ ਲੋਕਾਂ ਦੀ ਸੇਵਾ ਲਈ ਇੰਨਾ ਵੱਡਾ ਉਪਰਾਲਾ ਕੀਤਾ ਹੈ ਅਤੇ ਇੰਨੇ ਵੱਡੇ ਦਿਲ ਦੇ ਮਾਲਕ ਹਨ ਕਿ ਜਿਹੜੀ ਸਰਕਾਰੀ ਨੌਕਰੀ ਛੱਡ ਕੇ ਉਹ ਅੱਜ ਲੋਕਾਂ ਦੀ ਸੇਵਾ ਕਰਨ ਲਈ ਮੈਦਾਨ ਵਿੱਚ ਉਤਰੇ ਹਨ।